ਆਪਣੇ ਤਿਆਰ ਕਰਾਏ ਹੋਏ ਆਰਟੀਕਲ ਨੇ ਸਾਡੇ ਹੰਡਰਡ ਪਰਸੈਂਟ ਸੌਫਟ ਪਤਾਵੇ ਦੇ ਵਿੱਚ। ਔਰ ਇਹਦੇ ਨਾਲ ਇੱਕ ਚੀਜ਼ ਭਾਜੀ ਜਿਹੜੀ ਹੋਰ ਆ, ਆਹ ਦੇਖੋ ਵੀਰ ਜੀ, ਮੇਡ ਇਨ ਵੀਅਤਨਾਮ। ਇਹਦਾ ਹੀ ਮੁੱਲ ਆ ਸਿਰਫ, ਹੋਰ ਕਿਸੇ ਚੀਜ਼ ਦਾ ਮੁੱਲ ਨਹੀਂ।
ਓਕੇ,
ਸਾਢੇ ਛੇ ਸੌ ਰੁਪਏ ਰੇਟ ਦਵਾਂਗੇ, ਸਿਰਫ ਸਾਢੇ ਛੇ ਸੌ ਰੁਪਏ।
ਸਿਰਫ
ਦੋ ਰੰਗ, ਦੋਨਾਂ 'ਚ ਛੇ ਤੋਂ ਲੈ ਕੇ ਬਾਰਾਂ ਨੰਬਰ ਤੱਕ ਸਾਈਜ਼ ਹੈ। ਇਹਦਾ ਬਾਅਦ ਐਸਿਕਸ ਬ੍ਰਾਂਡ ਸਭ ਤੋਂ ਫੇਮਸ, ਮੁੰਡੇ ਪਾਉਂਦੇ ਜਿਮ ਵਾਲੇ, ਸਾਰਿਆਂ ਨੂੰ ਪਤਾ ਹੈ। ਜੈਨੂਅਨ ਚੀਜ਼, ਐਂਟੀ ਸਕਿਡ ਸੋਲ ਲੱਗਿਆ ਹੋਇਆ, ਨਾ ਘਸਣਾ ਨਾ ਸਲਿੱਪ ਹੋਣਾ, ਸਿਰਫ ਸਾਢੇ ਛੇ ਸੌ ਰੁਪਏ।
ਬੱਲੇ ਬਾਈ।
ਨਿਊ ਬੈਲੈਂਸ ਆਪਣੇ ਇਹ ਬ੍ਰਾਂਡ ਜਿਹੜੇ ਹੈਗੇ ਆ ਭਾਜੀ, ਇਹਨਾਂ ਨੂੰ ਕਿਸੇ ਨੂੰ ਦੱਸਣ ਦੇ, ਇੰਟਰੋ ਕਰਨ ਦੀ ਲੋੜ ਨਹੀਂ ਹੈਗੀ।
ਹਾਂਜੀ ਹਾਂਜੀ,
ਫੇਮਸ ਬ੍ਰਾਂਡ ਹੈ, ਕੁਆਲਿਟੀ ਚੈੱਕ ਆਊਟ ਕਰੋ,
ਬੜਾ ਸੋਹਣਾ ਪੀਸ ਆ ਬਾਈ।
ਪ੍ਰੋਪਰ ਪ੍ਰੀਮੀਅਮ ਕੁਆਲਿਟੀ ਹੈ ਭਾਜੀ। ਔਰ ਇਹ ਅਠਾਰਾਂ ਉੱਨੀ ਸੌ ਵਿਕਦਾ, ਔਰ ਮੈਨੂੰ ਛੇ ਮਹੀਨੇ ਹੋ ਗਏ ਰੈਗੂਲਰ ਵੇਚਦੇ ਨੂੰ। ਇਹ ਹੁਣ ਵੀ ਤੁਹਾਨੂੰ ਇੱਕ ਸੈੱਟ ਰੇਟ ਸਾਢੇ ਅੱਠ ਸੌ ਰੁਪਏ 'ਚ ਮਿਲੂਗਾ, ਸਿਰਫ ਸਾਢੇ ਅੱਠ ਸੌ ਰੁਪਏ 'ਚ।
ਸਿਰਫ ਬੱਲੇ ਭਰਾ,
ਆ ਲਓ, ਪ੍ਰੋਪਰ ਜੈਨੂਅਨ ਹੰਡਰਡ ਪਰਸੈਂਟ ਸਟਿਚਿੰਗ ਹੈ, ਕੋਈ ਪੇਸਟਿੰਗ ਨਹੀਂ, ਕੋਈ ਕੁਛ ਨਹੀਂ।
ਦੇਖਣ ਨੂੰ ਯਾਰ ਪੂਰਾ ਐਂਡ ਪੀਸ ਆ,
ਔਰ ਸਭ ਤੋਂ ਵਧੀਆ ਹਿੱਟ ਕਲਰ ਵਾਈਟ।
ਇਹਦੇ ਵਿੱਚ ਹੀ ਹੈ ਵੀ ਨਾ
ਹਾਂਜੀ ਭਾਜੀ, ਔਰ ਰਿਫਲੈਕਟਿੰਗ ਲੋਗੋ ਦੇ ਵਿੱਚ ਹੈ। ਸਾਢੇ ਅੱਠ ਸੌ ਰੁਪਏ ਨੈਟ ਰੇਟ ਜੀ।
ਪੂਰੇ। ਬਹੁਤ ਸੋਹਣਾ ਪੀਸ ਆ ਬਾਈ,
ਪੰਦਰਾਂ ਸੌ ਸੋਲਾਂ ਸੌ ਦੀ ਆਈਟਮ ਵਿਕਦੀ ਹੈ ਮਾਰਕੀਟ 'ਚ, ਵੀਡੀਓ ਰਾਹੀਂ ਸਿਰਫ ਔਰ ਸਿਰਫ ਅੱਠ ਸੌ ਪੰਜਾਹ ਰੁਪਏ ਦੀ, ਸਿਰਫ ਅੱਠ ਸੌ ਪੰਜਾਹ ਰੁਪਏ ਦੀ ਭਾਜੀ।
ਸਿਰਫ ਅੱਠ ਸੌ ਪੰਜਾਹ। ਬੱਲੇ ਬਾਈ, ਪੀਸ ਇਹ ਵੀ ਘੈਂਟ ਆ।
ਹਾਂ, ਹੰਡਰਡ ਪਰਸੈਂਟ ਵਾਸ਼ੇਬਲ ਹੈ ਭਾਜੀ।
ਐਤਕੀ ਯਾਰ ਵੱਖਰੇ ਜਿਹੇ ਪੀਸ ਆਏ ਹੋਏ ਨੇ।
ਨਵੀਂ ਆਈਟਮਾਂ ਦੇਣੀਆਂ ਭਰਾਵਾਂ ਨੂੰ ਹੁਣ। ਆਹ ਦੇਖੋ, T P R ਸੋਲਾਂ ਓਰੀਜਨਲ T P R, ਜਿਹੜਾ ਅੱਜਕੱਲ ਬੋਲਬਾਲਾ ਕਰਦੇ ਆ ਲੋਕੀ ਫੇਸਬੁੱਕ ਦੇ ਉੱਤੇ ਕਿ ਹਾਂ T P R, ਇਹ ਹੁੰਦਾ original T P R double sole.
okay okay
ਔਰ ਇਹ ਨਾ ਘਸਣਾ ਨਾ ਸਲਿੱਪ ਹੋਣਾ, ਜਿੰਨਾ ਮਰਜ਼ੀ ਰਨਿੰਗ ਨੂੰ ਪਾਣਾ ਰਨਿੰਗ ਨੂੰ ਪਾਓ, ਵਾਸ਼ ਕਰਨਾ ਵਾਸ਼ ਕਰੋ, ਜਿਮ ਪਾਣਾ ਜਿਮ ਪਾਓ, ਫਲੈਕਸੀ ਪੂਰੀ ਹੈ। ਹੋਰ ਕੈਪਚਰ ਕਰਦੇ ਆ ਸਕੈਚਰ, ਇਹਨੂੰ ਨਾ ਦੱਸਣ ਦੀ ਲੋੜ ਹੈਗੀ ਹੈ, ਫੇਮਸ ਹੈ। ਸਿਰਫ ਔਰ ਸਿਰਫ ਸਾਢੇ ਤਿੰਨ ਸੌ ਰੁਪਏ, ਸਿਰਫ ਸਾਢੇ ਤਿੰਨ ਸੌ ਰੁਪਏ ਦਾ।
ਹਾਂਜੀ, ਇਹ ਤਾਂ ਹੈ। ਸਿਰਫ।
ਔਰ ਇਹ ਵੀ ਚੀਜ਼ ਨਹੀਂ ਕਿ ਸਾਢੇ ਤਿੰਨ ਸੌ ਦੇ ਰਹੇ ਹਾਂ ਕੂੜਾ ਦੇਵਾਂਗੇ ਨਾ, ਵਧੀਆ ਚੀਜ਼ ਦੇਣੀ ਹੈ, ਨਿੱਥਿਆ ਹੋਇਆ ਸਿਲਾਈ ਹੈ, ਪ੍ਰੋਪਰ ਪੰਪ ਹੁੰਦਾ ਸੋਲ।
ਓਕੇ ਵੀਰੇ, ਓਕੇ
ਇਹਦਾ ਵੀ ਰੇਟ ਸਿਰਫ ਅੱਠ ਸੌ ਰੁਪਏ।
ਓਕੇ ਵੀਰੇ,
ਕਲਰ ਚੈੱਕ ਕਰੋ,
ਆਹ ਕਲਰ ਨੇ ਇਹਦੇ ਵਿੱਚ ਬਾਈ।
ਪ੍ਰੋਪਰ ਓਰੀਜਨਲ ਕਲਰ ਨੇ ਸਾਰੇ। ਆ ਸਭ ਤੋਂ ਹਾਈ ਡਿਮਾਂਡਿੰਗ ਸ਼ੇਡ ਆ ਬਾਈ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਖੜ੍ਹੇ ਚੌੜੇ ਬਾਜ਼ਾਰ ਖੁਸ਼ੀ ਰਾਮ ਹਲਵਾਈ ਦੇ ਨੀਅਰ ਮੁਗਲ ਆਜ਼ਮ ਵਾਲਿਆਂ ਦੇ। ਪਹਿਲਾਂ ਮੈਂ ਵੀਡੀਓ ਪਾਉਂਦੇ ਹੁੰਦੇ ਆ, ਬਾਈ ਨੇ ਨਵਾਂ ਸਮਾਨ ਤਿਆਰ ਕਰਾਇਆ ਤੇ ਰੇਟ ਤੇ ਤੁਹਾਨੂੰ ਐਂਡ ਐਂਡ ਪੀਸ ਦਿਖਾਉਂਦੇ ਆ ਤੇ ਰੇਟ ਸੁਣ ਕੇ ਹੈਰਾਨ ਰਹਿ ਜਾਓਗੇ। ਚਲੋ ਆਜੋ, ਬਾਈ ਨੂੰ ਮਿਲਾਉਂਦੇ ਆ ਤੁਹਾਨੂੰ। ਆ ਬਾਈ ਉਹਨਾਂ ਦੀ ਸ਼ਾਪ ਦਾ ਨਾਮ ਮੁਗਲ ਆਜ਼ਮ ਸ਼ੂ ਪੈਲਸ। ਹਾਂਜੀ ਵੀਰੇ, ਕਿੱਦਾਂ,
ਬਹੁਤ ਵਧੀਆ ਵੀਰੇ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਠੀਕ ਠਾਕ ਹੋ?
ਬਹੁਤ ਵਧੀਆ ਵੀਰੇ, ਚੜ੍ਹਦੀ ਕਲਾ।
ਆ ਨਵਾਂ ਕਰਤਾ ਸਾਰਾ ਜੁਗਾੜ ਹੈ,
ਔਰ ਕਿਆ, ਮੈਂ ਕਿਹਾ ਭਰਾਵਾਂ ਨੇ ਬੜਾ ਪਿਆਰ ਦਿੱਤਾ, ਹੁਣ ਸਾਰੇ ਭਰਾਵਾਂ ਨੂੰ ਦੱਬ ਕੇ ਵੈਰਾਈਟੀ ਦੇਵਾਂਗੇ ਵਧੀਆ ਰੇਟਾਂ 'ਚ। ਪ੍ਰੋਪਰ ਨਵੀਂ ਵੈਰਾਈਟੀ ਹੈ ਸਾਰੀ। ਇੱਧਰ ਵੀ ਲੱਗੀ ਹੈ ਵੈਰਾਈਟੀ, ਫਾਰਮਲਸ ਦਾ ਵੀ ਅਲੱਗ ਕਰਤਾ, ਸਾਰਾ ਪੋਰਸ਼ਨ ਸਟੈਪ ਬਾਈ ਸਟੈਪ ਕਰਤਾ
ਬਹੁਤ ਸੋਹਣਾ ਲੱਗ ਰਿਹਾ ਬਾਈ।
ਜੀ। ਹੁਣ ਆਪਾਂ ਫਟਾਫਟ ਅੱਗੇ ਚੱਲਦੇ ਹਾਂ ਸ਼ੂਜ਼ ਦੇ ਕੰਨੀ। ਆਜੋ ਜੀ, ਨਿਊ ਬੈਲੈਂਸ ਆਪਣੇ ਇਹ ਬ੍ਰਾਂਡ ਜਿਹੜੇ ਹੈਗੇ ਆ ਭਾਜੀ, ਇਹਨਾਂ ਨੂੰ ਕਿਸੇ ਨੂੰ ਦੱਸਣ ਦੇ, ਇੰਟਰੋ ਕਰਨ ਦੀ ਲੋੜ ਨਹੀਂ ਹੈਗੀ।
ਹਾਂਜੀ ਹਾਂਜੀ,
ਫੇਮਸ ਬ੍ਰਾਂਡ ਹੈ, ਕੁਆਲਿਟੀ ਚੈੱਕ ਆਊਟ ਕਰੋ,
ਬੜਾ ਸੋਹਣਾ ਪੀਸ ਆ ਬਾਈ।
ਪ੍ਰੋਪਰ ਪ੍ਰੀਮੀਅਮ ਕੁਆਲਿਟੀ ਹੈ ਭਾਜੀ। ਔਰ ਇਹ ਅਠਾਰਾਂ ਉੱਨੀ ਸੌ ਵਿਕਦਾ, ਔਰ ਮੈਨੂੰ ਛੇ ਮਹੀਨੇ ਹੋ ਗਏ ਰੈਗੂਲਰ ਵੇਚਦੇ ਨੂੰ। ਇਹ ਹੁਣ ਵੀ ਤੁਹਾਨੂੰ ਇੱਕ ਸੈੱਟ ਰੇਟ ਸਾਢੇ ਅੱਠ ਸੌ ਰੁਪਏ 'ਚ ਮਿਲੂਗਾ, ਸਿਰਫ ਸਾਢੇ ਅੱਠ ਸੌ ਰੁਪਏ 'ਚ।
ਸਿਰਫ ਬੱਲੇ ਭਰਾ,
ਆ ਲਓ, ਪ੍ਰੋਪਰ ਜੈਨੂਅਨ ਹੰਡਰਡ ਪਰਸੈਂਟ ਸਟਿਚਿੰਗ ਹੈ, ਕੋਈ ਪੇਸਟਿੰਗ ਨਹੀਂ, ਕੋਈ ਕੁਛ ਨਹੀਂ।
ਦੇਖਣ ਨੂੰ ਯਾਰ ਪੂਰਾ ਐਂਡ ਪੀਸ ਆ,
ਔਰ ਸਭ ਤੋਂ ਵਧੀਆ ਹਿੱਟ ਕਲਰ ਵਾਈਟ।
ਇਹਦੇ ਵਿੱਚ ਹੀ ਹੈ ਵੀ ਨਾ
ਹਾਂਜੀ ਭਾਜੀ, ਔਰ ਰਿਫਲੈਕਟਿੰਗ ਲੋਗੋ ਦੇ ਵਿੱਚ ਹੈ। ਸਾਢੇ ਅੱਠ ਸੌ ਰੁਪਏ ਨੈਟ ਰੇਟ।
ਪੂਰੇ। ਬਹੁਤ ਸੋਹਣਾ ਪੀਸ ਆ ਵੀਰੇ।
ਇਹ ਤੋਂ ਬਾਅਦ ਤੋਹਫਾ ਦੇਵਾਂਗੇ ਇੱਕ ਹੋਰ ਨਿਊ ਬੈਲੈਂਸ ਦਾ ਹੀ। ਇਹ ਨਵਾਂ ਮਾਡਲ ਬਿਲਕੁਲ ਜਿਹੜਾ ਹੁਣ ਇਹਨਾਂ ਨੇ ਰੀਸੈਂਟ ਮਾਡਲ ਲਾਂਚ ਕੀਤਾ ਹੈ, ਇਹ ਉਹ ਮਾਡਲ ਹੈ ਭਾਜੀ,
ਓਕੇ ਵੀਰੇ, ਬਹੁਤ ਸੋਹਣਾ ਯਾਰ ਇਹ।
ਹਿੱਟ ਮਾਡਲ ਹੈ, ਰੈਗੂਲਰ ਅਪਡੇਟ ਹੈ ਇਹਦੀ। ਮਤਲਬ ਇਹ ਤੁਸੀਂ ਲੈ ਲਓ ਕਿ ਆਊਟ ਆਫ ਸਟਾਕ ਹੀ ਰਹਿੰਦੇ ਦੋਨੋਂ ਆਰਟੀਕਲ ਹਮੇਸ਼ਾ। ਇਹ ਦੋਨਾਂ ਦੀ ਆਪਣੇ ਕੋਲ ਹਜ਼ਾਰ ਜੋੜੀ ਆਈ ਹੋਈ ਹੈ, ਜਿੰਨਾ ਮਰਜ਼ੀ ਮੰਨ ਲਓ। ਇਹਦਾ ਰੇਟ ਇੱਕ ਦੱਸ ਦੇਣਾ, ਸਾਰੇ ਸਾਈਜ਼ ਛੇ ਤੋਂ ਲੈ ਕੇ ਦਸ ਨੰਬਰ ਤੱਕ, ਸਿਰਫ ਨੌ ਸੌ ਰੁਪਏ।
ਓਕੇ ਓਕੇ ਵੀਰੇ, ਸਿਰਫ ਸਾਢੇ ਨੌ ਸੌ, ਸਾਢੇ ਨੌ ਸੌ, ਨੌ ਸੌ ਰੁਪਏ ਸਿਰਫ।
ਹਲੋ ਜੀ, ਸਿਰਫ ਨੌ ਸੌ ਰੁਪਏ। ਸੋਕਸ ਵਾਲਾ ਐਡੀਡਾਸ ਬੂਸਟ, ਇਹ ਵੀ ਬ੍ਰਾਂਡ ਦਾ ਆਈਟਮ ਹੈ, ਐਂਟੀ ਸਕਿਡ ਸੋਲ ਲੱਗਿਆ ਹੋਇਆ ਹੈ।
ਓਕੇ ਵੀਰੇ,
ਔਰ ਮੇਨ ਚੀਜ਼ ਭਾਜੀ ਆਹ ਦੇਖੋ, ਫਲੈਕਸ ਭਾਜੀ ਦੇਖਿਓ ਸ਼ੂ ਦਾ, ਸੁਪਰ ਫਲੈਕਸ ਆ ਸ਼ੂਜ਼ ਦੇ ਵਿੱਚ।
ਬੱਲੇ ਰੋਡਾਂ ਨੂੰ ਵਾਧਾ ਵਾ,
ਮੈਂ ਕਿਹਾ ਜਿੰਨਾ ਮਰਜ਼ੀ। ਔਰ ਇੱਕ ਚੀਜ਼ ਹੋਰ ਜਿਹੜੀ ਆਪਾਂ ਓਰੀਜਨਲ ਸ਼ੂਜ਼ ਦੇ ਵਿੱਚ ਆਪਾਂ ਕਾਊਂਟ ਕਰਦੇ ਹਾਂ, ਆਹ ਚੀਜ਼ਾਂ ਸੌਫਟਨੈਸ, ਕੁਸ਼ਨ ਲੱਗੀਆਂ ਹੋਈਆਂ ਪ੍ਰੋਪਰ। ਔਰ ਇਹਦਾ ਰੇਟ, ਹਾਂ ਬਿਲਕੁਲ ਭਾਜੀ, ਅੰਦਰ ਕੁਸ਼ਨ ਲੱਗੇ ਹੋਏ ਹੈ ਔਰ ਓਰੀਜਨਲ ਟਿਊਬ ਸੋਲ ਹੈ, ਕੋਈ ਕਾਪੀ ਨਹੀਂ ਹੈਗੀ।
ਥੱਕੂ ਨਹੀਂ, ਪੈਰ ਨਹੀਂ ਥੱਕੂ ਬਸ। ਹਾਂ
ਹਲੋ, ਪ੍ਰੋਪਰ ਪੰਪ ਹੁੰਦਾ ਸੋਲ।
ਓਕੇ ਵੀਰੇ, ਓਕੇ
ਇਹਦਾ ਵੀ ਰੇਟ ਸਿਰਫ ਅੱਠ ਸੌ ਰੁਪਏ।
ਓਕੇ ਵੀਰੇ।
ਕਲਰ ਚੈੱਕ ਕਰੋ,
ਆਹ ਕਲਰ ਨੇ ਇਹਦੇ ਵਿੱਚ ਬਾਈ,
ਪ੍ਰੋਪਰ ਓਰੀਜਨਲ ਕਲਰ ਨੇ ਸਾਰੇ। ਆ ਸਭ ਤੋਂ ਹਾਈ ਡਿਮਾਂਡਿੰਗ ਸ਼ੇਡ ਆ ਭਾਜੀ।
ਸਾਰੇ ਵਧੀਆ ਪੀਸ ਨੇ ਵੀਰੇ, ਸਾਰੇ ਸਾਰੇ ਕਲਰ ਤੁਹਾਨੂੰ ਵਧੀਆ ਨੇ,
ਆ ਲਓ, ਮੈਂ ਕਿਹਾ ਵੀਰੇ ਇਹ ਏ ਕਲਾਸ ਆਈਟਮ ਹੈ।
ਪੂਰੇ ਘੈਂਟ ਆ ਬਾਈ।
ਇਹ ਸਾਰੇ ਜਿੰਨੇ ਦਿਖਾਏ ਆ ਸਾਰੇ ਅੱਠ ਸੌ ਰੁਪਏ। ਠੀਕ ਹੈ ਜੀ। ਇਹਦੋਂ ਬਾਅਦ ਆਪਾਂ ਚੱਲਦੇ ਹਾਂ ਭਾਜੀ, ਤੁਹਾਨੂੰ ਇੱਕ ਆਈਟਮ ਹੋਰ ਦਿੰਨੇ ਆ।
ਓਕੇ, ਸਾਰੇ
ਬ੍ਰਾਂਡ ਚੈੱਕ ਕਰ ਲਓ ਆਰਡੀ ਦਾ। ਠੀਕ ਹੈ ਜੀ, ਪੰਦਰਾਂ ਸੌ ਸੋਲਾਂ ਸੌ ਦੀ ਆਈਟਮ ਵਿਕਦੀ ਹੈ ਮਾਰਕੀਟ 'ਚ। ਵੀਡੀਓ ਰਾਹੀਂ ਸਿਰਫ ਔਰ ਸਿਰਫ ਅੱਠ ਸੌ ਪੰਜਾਹ ਰੁਪਏ ਦੀ, ਸਿਰਫ ਅੱਠ ਸੌ ਪੰਜਾਹ ਰੁਪਏ ਦੀ ਭਾਜੀ।
ਸਿਰਫ ਅੱਠ ਸੌ ਪੰਜਾਹ। ਬੱਲੇ ਬਾਈ, ਪੀਸ ਇਹ ਵੀ ਘੈਂਟ ਆ।
ਹਾਂ, ਹੰਡਰਡ ਪਰਸੈਂਟ ਵਾਸ਼ੇਬਲ ਹੈ ਭਾਜੀ।
ਐਤਕੀ ਯਾਰ ਵੱਖਰੇ ਜਿਹੇ ਪੀਸ ਆਏ ਹੋਏ ਨੇ।
ਨਵੀਂ ਆਈਟਮਾਂ ਦੇਣੀਆਂ ਭਰਾਵਾਂ ਨੂੰ ਹੁਣ। ਆਹ ਦੇਖੋ, T P R ਸੋਲਾਂ, ਓਰੀਜਨਲ T P R, ਜਿਹੜਾ ਅੱਜਕੱਲ ਬੋਲਬਾਲਾ ਕਰਦੇ ਆ ਲੋਕੀ ਫੇਸਬੁੱਕ ਦੇ ਉੱਤੇ ਕਿ ਹਾਂ T P R, ਇਹ ਹੁੰਦਾ original T P R double sole.
okay okay ਵੀਰੇ,
ਔਰ ਇਹ ਨਾ ਕੱਸਣਾ ਨਾ ਸਲਿੱਪ ਹੋਣਾ, ਜਿੰਨਾ ਮਰਜ਼ੀ ਰਨਿੰਗ ਨੂੰ ਪਾਣਾ ਰਨਿੰਗ ਨੂੰ ਪਾਓ, ਵਾਸ਼ ਕਰਨਾ ਵਾਸ਼ ਕਰੋ, ਜਿਮ ਪਾਣਾ ਜਿਮ ਪਾਓ, ਫਲੈਕਸੀ ਪੂਰੀ ਹੈ ਪੀਸ ਦੇ ਵਿੱਚ।
ਓਕੇ ਵੀਰੇ,
ਉਦਾਂ ਹੀ ਜਿਹੜਾ ਤੁਹਾਨੂੰ ਆਹ ਸ਼ੂਜ਼ ਦਿਖਾਇਆ ਸੀ, ਸੇਮ ਚੀਜ਼ ਹੈ, ਫਲੈਕਸ ਪੂਰਾ। ਇਹ ਜਿਮ ਪਾਉਣ ਨੂੰ ਸਭ ਤੋਂ ਜ਼ਿਆਦਾ ਵਧੀਆ ਸ਼ੂਜ਼ ਹੈ।
ਓਕੇ ਵੀਰੇ,
ਆਹ ਲਾ, ਇਹ ਬਹੁਤ ਪਿਆਰਾ ਪੀਸ ਆਇਆ ਹੋਇਆ। ਲਓ ਲਓ ਜੀ, ਸਪੋਰਟ ਸ਼ੂਜ਼ ਮੈਂ ਆਪ ਪਾਇਆ ਹੋਇਆ, ਪ੍ਰੋਪਰ ਜੈਨੂਅਨ ਕੁਆਲਿਟੀ ਹੈ ਭਾਜੀ ਇਹਦੀ ਵੀ, ਵਾਸ਼ੇਬਲ ਹੈ, ਜਿੰਨਾ ਮਰਜ਼ੀ ਧੋ ਸਕਦੇ ਹੋ।
ਓਕੇ ਵੀਰੇ,
ਇਹਦੇ ਤਿੰਨ ਕਲਰ ਅਵੇਲੇਬਲ ਨੇ ਮੇਰੇ ਕੋਲ ਸਟਾਕ ਦੇ ਵਿੱਚ। ਇੱਕ ਬਲੈਕ ਆ ਗਿਆ ਆਪਣਾ ਪ੍ਰੀਮੀਅਮ, ਇੱਕ ਔਰੇਂਜ ਆ ਗਿਆ ਭਈਆ, ਇੱਕ ਆਪਣਾ ਹਾਈ ਕਲਾਸ ਵਾਈਟ।
ਹਾਂਜੀ, ਓਕੇ
ਜੇ ਅਗਰ ਆਪਾਂ ਗੱਲ ਕਰੀਏ ਡਿਮਾਂਡ ਦੀ, ਸਭ ਤੋਂ ਜ਼ਿਆਦਾ ਹਿੱਟ ਕਲਰ ਆ ਵਾਈਟ। ਇਹਦਾ ਰੇਟ ਸਿਰਫ ਔਰ ਸਿਰਫ ਸਾਢੇ ਸੱਤ ਸੌ ਰੁਪਏ।
ਓਕੇ
ਠੀਕ ਹੈ ਜੀ।
ਓਕੇ ਵੀਰੇ, ਸਰ
ਹੁਣ ਆਪਾਂ ਵੀਡੀਓ ਦੇ ਵਿੱਚ ਇੱਕ ਆਈਟਮ ਹੋਰ ਕੈਪਚਰ ਕਰਦੇ ਹਾਂ, ਸਕੈਚਰ। ਇਹਨੂੰ ਨਾ ਦੱਸਣ ਦੀ ਲੋੜ ਹੈਗੀ ਹੈ, ਫੇਮਸ ਹੈ। ਸਿਰਫ ਔਰ ਸਿਰਫ ਸਾਢੇ ਤਿੰਨ ਸੌ ਰੁਪਏ, ਸਿਰਫ ਸਾਢੇ ਤਿੰਨ ਸੌ ਰੁਪਏ ਦਾ।
ਹਾਂਜੀ, ਇਹ ਤਾਂ ਹੈ ਸਿਰਫ।
ਔਰ ਇਹ ਵੀ ਚੀਜ਼ ਨਹੀਂ ਕਿ ਸਾਢੇ ਤਿੰਨ ਸੌ ਦੇ ਰਹੇ ਹਾਂ ਕੂੜਾ ਦੇਵਾਂਗੇ, ਨਾ, ਵਧੀਆ ਚੀਜ਼ ਦੇਣੀ ਹੈ, ਨਿੱਥਿਆ ਹੋਇਆ ਸਿਲਾਈ ਹੈ, ਧੋਈ ਚਲੋ ਪਾਈ ਚਲੋ।
ਓਕੇ ਵੀਰੇ,
ਉੱਤੋਂ ਮੈਮਰੀ ਫੋਮ ਬਤਾਵਾ ਲੱਗਿਆ ਹੋਇਆ ਇਹਦੇ ਚ, ਪੈਰ ਨਹੀਂ ਥੱਕਣਾ। ਦੋ ਰੰਗ ਬਣਵਾਏ ਆ, ਆਪਣਾ ਤਿਆਰ ਹੁੰਦਾ, ਹੰਡਰਡ ਪਰਸੈਂਟ ਵਾਸ਼ੇਬਲ ਹੈ।
ਠੀਕ ਹੈ ਵੀਰੇ,
ਇੱਕ ਬਲੈਕ, ਇੱਕ ਸਭ ਤੋਂ ਜ਼ਿਆਦਾ ਜਿਹੜਾ ਖਾਸ ਕਲਰ ਹੈ ਇਹਦਾ ਗ੍ਰੇ।
ਓਕੇ ਵੀਰੇ,
ਇਹ ਪੀਲ ਗ੍ਰੇ ਸ਼ੇਡ ਆ ਭਾਜੀ ਨਵਾਂ ਜਿਹੜਾ ਆਇਆ, ਸਕੈਚਰ ਨੇ ਰੀਸੈਂਟ ਲਾਂਚ ਕੀਤਾ ਔਰ ਪ੍ਰੋਪਰ ਜੈਨੂਅਨ ਸਪੈਲਿੰਗ ਹੈ।
ਓਕੇ ਵੀਰੇ, ਓਕੇ ਓਕੇ ਵੀਰੇ,
ਆ ਲਓ ਜੀ, ਆਪਣੇ ਤਿਆਰ ਕਰਾਏ ਹੋਏ ਆਰਟੀਕਲ ਨੇ ਸਾਡੇ ਹੰਡਰਡ ਪਰਸੈਂਟ ਸੌਫਟ ਪਤਾਵੇ ਦੇ ਵਿੱਚ। ਔਰ ਇਹਦੇ ਨਾਲ ਇੱਕ ਚੀਜ਼ ਭਾਜੀ ਜਿਹੜੀ ਹੋਰ ਆ, ਆ ਦੇਖੋ ਵੀਰ ਜੀ, ਮੇਡ ਇਨ ਵੀਅਤਨਾਮ। ਇਹਦਾ ਹੀ ਮੁੱਲ ਆ ਸਿਰਫ, ਹੋਰ ਕਿਸੇ ਚੀਜ਼ ਦਾ ਮੁੱਲ ਨਹੀਂ।
ਓਕੇ,
ਸਾਢੇ ਛੇ ਸੌ ਰੁਪਏ ਰੇਟ ਦਵਾਂਗੇ, ਸਿਰਫ ਸਾਢੇ ਛੇ ਸੌ ਰੁਪਏ।
ਸਿਰਫ।
ਦੋ ਰੰਗ, ਦੋਨਾਂ 'ਚ ਛੇ ਤੋਂ ਲੈ ਕੇ ਬਾਰਾਂ ਨੰਬਰ ਤੱਕ ਸਾਈਜ਼ ਹੈ, ਛੇ ਤੋਂ ਲੈ ਕੇ ਬਾਰਾਂ ਨੰਬਰ ਤੱਕ, ਸਿਰਫ ਸਾਢੇ ਛੇ ਸੌ ਰੁਪਏ।
ਓਕੇ,
ਇਹਦੇ ਬਾਅਦ ਐਸਿਕਸ ਬ੍ਰਾਂਡ ਸਭ ਤੋਂ ਫੇਮਸ, ਮੁੰਡੇ ਪਾਉਂਦੇ ਜਿਮ ਵਾਲੇ, ਸਾਰਿਆਂ ਨੂੰ ਪਤਾ ਹੈ। ਜੈਨੂਅਨ ਚੀਜ਼, ਐਂਟੀ ਸਕਿਡ ਸੋਲ ਲੱਗਿਆ ਹੋਇਆ, ਨਾ ਘਸਣਾ ਨਾ ਸਲਿੱਪ ਹੋਣਾ, ਸਿਰਫ ਸਾਢੇ ਛੇ ਸੌ ਰੁਪਏ।
ਬੱਲੇ ਬਾਈ।
ਠੀਕ ਹੈ ਜੀ। ਇਹਦੇ ਬਾਅਦ ਆਪਾਂ ਚੱਲਦੇ ਹਾਂ ਭਾਜੀ ਟਿਊਬ ਸੋਲ ਵਾਲੇ ਬੂਟਾਂ ਕੰਨੀ। ਹਾਫ ਟਿਊਬ ਜਿਹੜੀ ਚੱਲ ਰਹੀ ਹੈ, ਕੈਪਸੂਲ ਸੋਲ ਜਿਹਨੂੰ ਕਹਿੰਦੇ ਆਪਾਂ, ਪ੍ਰੋਪਰ ਫੈਂਸੀ ਸ਼ੂਜ਼, ਸਾਰਾ ਵਾਸ਼ੇ ਵਾਲਾ, ਧੋ ਸਕਦੇ ਹੋ ਜਿੰਨਾ ਮਰਜ਼ੀ, ਕੋਈ ਫਰਕ ਨਹੀਂ ਹੈਗਾ ਇਹਨੂੰ।
ਹਾਂਜੀ ਹਾਂਜੀ। ਓਕੇ ਵੀਰੇ।
ਔਰ ਡਬਲ ਫੀਤੇ ਦੇ ਨਾਲ ਹੈ, ਇੱਕ ਫੀਤੇ ਸ਼ੋਅ ਵਾਸਤੇ, ਇੱਕ ਫੀਤੇ ਟਾਈਟ ਕਰਨ ਲਈ ਹੈ।
ਓਕੇ ਵੀਰੇ।
ਇਹਦਾ ਵੀ ਰੇਟ ਸੱਤ ਸੌ ਪੰਜਾਹ ਰੁਪਏ।
ਆ ਕਲਰ ਇਹਦੇ ਵਿੱਚ?
ਦੋ ਕਲਰ, ਸਾਰੇ ਸਾਈਜ਼ ਛੇ ਤੋਂ ਲੈ ਕੇ ਦਸ ਨੰਬਰ ਤੱਕ।
ਓਕੇ ਵੀਰੇ। ਥੱਲੇ ਦਿਖਾਇਓ।
ਟੀਪੀਆਰ ਹੀ ਹੈ ਭਾਜੀ, ਜਿੰਨਾ ਜੁੱਤਾ ਮੇਰੇ ਕੋਲ ਲੱਗਿਆ ਇਸ ਟਾਈਮ ਸਾਰਾ ਟੀਪੀਆਰ ਸੋਲ ਵਾਲਾ ਹੈ।
ਓਕੇ ਓਕੇ ਵੀਰੇ।
ਇਹਦਾ ਵੀ ਰੇਟ ਸੱਤ ਸੌ ਪੰਜਾਹ ਰੁਪਏ ਹੈ।